ਸਮਾਰ ਕੇ ਭਰ ਦੇ ਬੱਠਲ।
ਚੱਲ ਪਿਆ, ਡਿਊਟੀਆਂ ਸਟਾਰਟ ਹੋ ਗਈਆਂ।
ਡਿਊਟੀਆਂ ਤਾਂ ਸਟਾਰਟ ਹੋ ਗਈਆਂ।
ਹਜੇ ਉੱਤੇ ਜਾ ਕੇ ਵੀ ਚਿੰਨੀਆਂ ਨੇ।
ਆ ਲੈ ਇੱਕ ਹੋਰ ਬੱਠਲ।
ਕੀ ਯਾਰ, ਕੱਲ ਲਿਆਂਦੇ ਹਾਂ, ਅੱਜ ਚਿਣਾਂਗੇ।
ਬਸ ਬਸ ਬਸ।
ਦੇਖੋ।
ਹੂੰ।
कैसा फील हो रहा है?
ਕਿਹੜਾ ਫੀਲ ਹੋਈ ਜਾਂਦਾ ਬਾਤ।
ਪਹਿਲਾਂ ਬੱਠਲ ਚੁਕਾਂਗੇ। ਕਿੰਨੀਆਂ ਕੁ ਰਹਿ ਗਈਆਂ ਲੱਖੋ? ਹੋਰ ਕਿੰਨੇ ਗੇੜੇ?
ਕਿਹੜੀ?
ਇੱਕ ਰੇੜੀ।
ਹੈਲੋ।
ਕੁਝ ਕਹਿ ਨਹੀਂ ਸਕਦੇ।
ਆ ਲੈ ਗਗਨ, ਤੂੰ ਕਰ ਯਾਰ, ਮੈਂ ਬੱਠਲ ਲੈ ਕੇ ਜਾਣਾ।
ਆ ਕੰਮ ਆਪਾਂ ਬਾਹਰਲੇ ਦੇਸ਼ ਕਰ ਦਿੰਦੇ, ਹੁਣ ਨੂੰ 10-20 ਡਾਲਰ ਤਾਂ ਮਿਲਦਾ।
Your income.
Take your money. ਇੱਧਰ ਆਪਾਂ ਨੂੰ 100 ਵਾਰੀ ਗਾਲਾਂ ਮਿਲਣਗੀਆਂ ਹੁਣ।
ਆਏ ਨਹੀਂ ਪਤਾ ਘੰਟਾ ਸ਼ਿਫਟ ਲਾਉਣ ਤੋਂ ਬਾਅਦ ਆਪਾਂ ਨੂੰ ਗਾਲਾਂ ਮਿਲ ਜਾਣ।
ਆਈਆਂ ਆਖਣਗੇ ਆਨੇ ਆਏ ਨਹੀਂ ਹਲੇ, ਪਤਾ ਕੀ ਕਰਨਗੇ?
ਉੱਥੇ ਕਹਿਣ ਦੇ, ਉੱਥੇ ਕਹਿਣ ਦੇ,
ਕੱਲੇ ਬੱਠਲ ਹੀ ਭਰੇ, ਤੁਸੀਂ ਕੀਤਾ ਕੀ ਆ?
ਉੱਥੇ ਕਹਿਣ ਦੇ, "Hey, come here, take your money."
Wow. Come. ਆਏ ਨਹੀਂ, "Come Gagan, take your money." ਇੱਧਰ ਮਨੀ ਮੁਨੀ ਨੀ, ਇੱਧਰ ਦੋ ਵਾਰੀ ਤਾਂ ਗਾਲਾਂ ਮਿਲ ਵੀ ਗਈਆਂ ਵੀ ਛੇਤੀ ਭਰ ਦੋ ਜਿੱਲੇ ਜੇ। ਉਹ ਜੀ ਇੱਕ ਟਰਾਲੀ ਚੜਾਤੀ ਆਪਾਂ, ਇੱਕ ਟਰਾਲੀ ਚੜ ਗਈ ਉਹ ਲੱਖੋ
ਹੋਰ।
ਹੈ,
ਹੋਰ।
ਇੱਕ ਟਰਾਲੀ ਚੜਾਤੀ ਜੀ। ਹੁਣ ਅਸੀਂ ਦਮ ਲੈਣੇ ਨੇ ਥੋੜਾ ਜਿਹਾ ਟਾਈਮ, ਪਹਿਲਾਂ ਪਾਣੀ ਪਿਉਣੇ ਆ ਮੈਸਾਂ ਨੂੰ, ਫੇਰ ਉਦੋਂ ਬਾਅਦ ਇਹ ਚੜਾਵਾਂਗੇ। ਹਜੇ ਉੱਪਰ ਵੀ ਚੁਣਾਂਗੇ ਜਾ ਕੇ। ਮੈਂ ਤੇ ਲੱਖੋ ਨੇ ਤਾਂ ਲਾਤਾ ਸਿਰਾ ਨਾ, ਸੱਚ ਡੈਡੀ ਨੇ ਤੇ ਕਾਲੀ ਨੀਵੇ ਲਾਇਆ ਐ ਤਾਂ ਕੋਈ ਨਹੀਂ।
ਲੈ ਚਲੋ ਆਜੋ, ਆਹ ਕਰੀਏ ਆਪਾਂ ਪਾਣੀ ਤੇਰੀ ਮਾਰ।
अभी मैसा को वाटर पियाया जा रहा है भाई, बाद में फिर ये वाला एक ट्राली रह गई बस,
ਕੀ?
ਇੱਕ ਟਰਾਲੀ ਰਹਿ ਗਈ ਬਸ।
ਹਜੇ ਤਾਂ ਰੇੜੀਆਂ ਦੋ ਚੱਕੀਆਂ ਨੇ।
ਆ ਦੋ ਰੇੜੀਆਂ ਨੇ ਹੈ, ਟਰਾਲੀ ਅੱਧੀ ਰਹਿ ਗਈ।
ਕਿੰਨੀ ਬਾਗੀ?
ਔਰ
ਟਰਾਲੀ ਚੜ ਗਈ ਭਰਾ ਮੇਰਿਆ।
ਨਹੀਂ ਬਗਈ ਪਾਪਾ, ਇੱਥੋਂ ਤੱਕ ਜਾ ਕੇ ਟਰਾਲੀ ਹੋਊਗੀ।
ਉਹ ਟਰਾਲੀ ਬਾਗੀ।
ਆਹਾ ਮਗਰਲੀਆਂ ਪਹਿਲਾਂ ਵਾਲੀਆਂ ਸੀਗੀਆਂ।
ਉਹ ਮਰੀਏ ਦਾ ਲੱਛਣ। ਓਏ ਤੜਕੀ ਉੱਠ ਕੇ ਮਾਰ
ਸਾਨੂੰ ਪੁੱਛਣਾ ਜਿਨ੍ਹਾਂ ਨੇ ਭਰਿਆਗਾ ਸੀ, ਸਾਨੂੰ ਪੁੱਛ ਜਿਨ੍ਹਾਂ ਨੇ ਬੱਠਲ ਭਰੇ ਨੇ। ਤੂੰ ਤਾਂ ਚੱਲ ਚੜਾਈ ਨੇ ਉੱਤੇ, ਉਹ ਤਾਂ ਸੌਖਾ ਹੀ ਹੈ ਕੰਮ।
ਇਹ ਤੜਕੀ ਉੱਠ
ਹਾਂ, ਹੋਰ ਫੇਲੀਅਰ ਹੋਣ ਵਾਲਾ ਹੋ ਗਿਆ।
ਇਹ ਕਿਹਦੇ ਨਾਲ ਤਿੰਨ ਬੱਠਲ ਦਾ ਸਟਾਕ ਕਰ ਰੱਖੇ ਨੇ।
ਵਿਹਲੇ ਕਰ।
ਲਿਆ ਮੈਨੂੰ ਹੁਣ ਵਿਹਲੇ ਨਾ ਕਰ, ਮੈਨੂੰ ਚੁਕਾ ਦੇ। ਲਿਆ, ਮੈਂ ਇੱਕ ਇੱਕ ਕਰਕੇ ਲਾ ਦੂੰਗਾ।
ਜਾ ਲਾਇਆ ਬਰੋ।
ਜਿਹੜੀਆਂ ਜਾਣਗੀਆਂ ਕੋਈ ਫਾਇਦਾ ਹੀ ਆ, ਮੇਰੀ ਜਾਨ ਹੀ ਛੁੱਟ ਜਾਣੀ। ਮੜਾਸਾ ਮਾਰਨ ਨੂੰ ਕਿਹੜਾ ਭੈਣੇ ਕਣਕ ਢੋਣੇ ਆਗੇ ਵੀ ਚੱਲ ਦਾਣੇ ਨੇਗੇ।
ਲਈ ਨਹੀਂ ਹੈਗਾ ਕੋਈ ਵਿਹਲਾ।
ਉਹ ਜਿਹੜਾ ਇੱਕ ਹੈਗਾ ਉਹ ਤਾਂ ਲੈ ਜਾ ਓਏ।
ਆ ਤਾਂ ਲੈ ਜਾ।
ਇੱਕ ਆ ਜਿਹੜਾ ਕਣਕ ਦੇ ਪਿਆ ਗਾ, ਇਹ ਚੱਕੋ।
ਕੋਠੇ ਤੇ ਚੜਾਉਣੇ ਆਪਾਂ, ਦਿਖਾ ਕੇ ਲਿਆਉਣੀ ਆ ਤੁਹਾਨੂੰ ਕੋਠਾ।
ਮਾੜੇ ਕੰਮਾਂ ਚ ਤਾਂ ਮੇਰੇ ਨਾਲ ਪੁਲਿਸ ਰਲੀਏ। ਉਹ ਰਹਾ ਢੇਰ ਲਗਾ ਦਿਆ, ਉਹਦੇ ਚ ਚਿਣਾਂਗੇ ਵੀ ਹਜੇ ਤਾਂ। ਕੱਲ ਕੀ ਜ਼ਿੰਦਗੀ ਆ ਨਾ ਯਾਰ ਜੱਟਾਂ ਦੀ, ਤਾਂ ਔਖਾ ਹੀ ਹੈਗਾ।
ਆ ਬਾਹਰੋਂ ਲਾ ਲਾ ਕੇ
ਬਾਹਰਲੇ ਦੇਸ਼ ਕਰਿਆ ਹੁੰਦਾ 30-40 ਪਾਉਂਡ ਮਿਲ ਜਾਂਦੇ।
ਚੱਕ ਕੇ ਲੈ ਕੇ ਜਾਵੇਂਗੀ ਤੂੰ?
ਨਾ ਤੈਨੂੰ ਕੀ ਕਰ, ਚੱਲ ਯਾਰ, ਉਹ ਡੇਗ ਲਈ ਚੱਕ ਤਾਂ ਲਏਗਾ।
ਕੋਠੇ ਤੇ ਲੈ ਕੇ ਜਾਵੇਂਗੀ? 2.5 ਕਿਲੋ ਭਾਰ ਆ, ਹਵਾ ਕੁੜੀ ਜੀ ਐ ਕਰਦੀ ਆ ਵਾਲੀ ਬੇਕਾਰ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬੇ ਨੂੰ ਦੁੱਧ ਪਾ।
ਹਾਂ ਕੁੜੀਏ,
ਪਾਣੀ ਸਿੱਧੀਆਂ ਖਿੱਚਦੇ ਆਪਾਂ।
ਨਾ ਕੁੜੀਏ ਸਾਂਭ ਆਪਦੀ ਡਿਊਟੀ। ਲੋ ਸਿਸਟਰ, sister come here and
ਹਾਏ ਹਾਏ, ਥੱਕ ਗਏ। ਅੱਜ ਤਾਂ ਕੁਛ ਖਾਣ ਨੂੰ ਕੋਕ ਦੀ ਬੋਤਲ ਲਿਆ
ਕੋਕੋ ਖਾਏਂਗੀ?
ਪੀ ਲਾਂਗੇ।
ਯੈਸ।
ਕੋਕ ਲਿਆ ਕੇ ਨਾਲ ਲੇਜ਼ ਲਿਆਵਾਂਗੇ ਗ੍ਰੀਨ ਰੰਗ ਦੀਆਂ। ਦੇਖੀ ਫਿਰ ਕਾਲੇ ਨੂੰ ਕਹਾਂ, ਕਾਲੇ ਓਏ ਅੱਜ ਪੈਕ ਕੋਕ ਲਿਆ ਕੇ ਨਾਲ ਗ੍ਰੀਨ ਚ ਲੇਜ਼ ਲਿਆਵਾਂਗੇ।
ਪੰਜ ਦਾ ਹੈ।
ਚੱਲ ਹਾਏ ਹਾਏ, ਡਿੱਗ ਪਿਆ ਸੀ ਬਾਪੂ। ਜੇ ਡਿੱਗ ਜਾਂਦਾ ਕਾਲੀ ਬੱਠਲ ਹੁਣ ਹੋਏ ਮੇਰੇ ਤੋਂ।
ਤੇਰੇ ਛਿਤਰੇ। ਉਹ ਭਰਾਵਾ ਪਾਣੀ ਪਿਆ ਲੋ ਜਾ ਕੇ।
ਬਸ ਲੱਖੋ ਕੰਮ ਡਨ ਹੋ ਗਿਆ, ਪਾਣੀ ਪੂਣੀ ਪਿਆ ਤਾਂ ਇਹ ਲੱਖੋ ਤੋਂ ਬੋਲਿਆ ਨਹੀਂ ਜਾਂਦਾ, ਇਹਦੇ ਨਾਲ ਛਾਲਾ ਹੋ ਗਿਆ ਮੂੰਹ 'ਚ। ਤੇ ਲੋ ਜੀ ਇਧਰ ਡੈਡੀ ਲੱਗ ਗਏ ਨਵਾਉਣ। ਪਾਥੀਆਂ ਤਾਂ ਆਪਣੀਆਂ ਟਰਾਲੀ ਰਹੀਆਂ, ਟਰਾਲੀ ਬਸ। ਚੱਕਤਾ ਕੰਮ ਓਕੇ ਕਰਤਾ। ਮੱਝ ਸੂਈ ਆ ਆਪਣੀ ਕੱਲ ਜਮਨਾ, ਇਹਦਾ ਨਾਮ ਜਮਨਾ ਸੀਗਾ, ਗੰਗਾ ਆ ਗਈ ਇਹਦੀ। ਕੱਟੀ ਦਿੱਤੀ ਆ ਕੱਟੀ। ਜਮਨਾ ਗੰਗਾ, ਇਹ ਗਲ ਚ ਪਾਈ ਨੀ ਗਾ ਰੱਸਾ, ਲੱਤ ਬੰਨ ਰੱਖੀ ਆ ਉਹਦੀ। ਫੈਨ ਤੋਂ ਔਨ ਕਰ ਦੋ ਭਈਆ। ਤੇਰੇ ਤਰ੍ਹਾਂ ਸੂਈ ਲੈ ਕੇ ਮੈਂ ਮੂੰਹ ਹੀ ਸਿਉਂ ਦੂੰ ਮੂਹਰੋਂ।
ਓਏ ਸੱਚੀ ਬਾਲਾ ਡੇਂਜਰਸ ਸਿਆਲਾ ਹੋ ਰਿਹਾ ਹਾਏ।
ਡੇਂਜਰਸ, ਹੌਲੀ ਖਾ ਲਿਆ ਕਰੋ।
ਖਾਣਾ ਨਹੀਂ ਹੋਇਆ, ਇਹ ਤਾਰ ਨਹੀਂ ਲੱਗੀ, ਤਾਰ ਨਹੀਂ ਲੱਗੀ ਹੋਈ।
ਦੰਦੀ ਵੱਢੀ ਗਈ ਐ।
ਉਹ ਡਾਕਟਰ ਨੂੰ ਕਹਿਣਾ ਜਿਆਦਾ ਥੱਲੇ ਵੀ ਲਾ ਦਿਖਾ ਕੇ ਵੀ ਲਿਆਉਣੀ ਆ ਸੱਚ। ਅੱਜ ਦਿਖਾ
ਹੁਣ ਹੋ ਤਾਂ ਗਏ ਨੀਵੇਂ ਯਾਰ, ਬਥੇਰੀ ਐ, ਲਹਾ ਦੇ ਇਹਨਾਂ ਨੂੰ।
ਨਾ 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 ਨਾ, ਜਿੰਨਾ ਚਿਰ ਜਮਾਂ ਗਿਣਤੀ ਚ ਗਿਣੇ ਨਹੀਂ ਨਾ ਜਾਂਦੇ ਨਾ,
ਜਿੰਨਾ ਚਿਰ ਜਮਾ ਐਨ ਵਿੱਚ ਨਹੀਂ ਵੜਦੇ ਉਹਨਾਂ ਚਿਰ
ਐ ਨਹੀਂ ਨਾ ਗਿਣੇ ਦੇ 1 2 3 4।
ਹੋਇਆ ਗਿਣੇ ਤਾਂ ਜਾਂਦੇ ਆ ਵਧੀਆ ਤੇਰੇ ਯਾਰ।
ਨਾ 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 ਨਾ, ਜਿੰਨਾ ਚਿਰ ਐ ਲਾਈਨ ਮਾਰ ਲੱਗ ਨਹੀਂ ਨਾ ਬੰਦੇ ਪੀਸ ਜਿੰਨਾ ਚਿਰ।
ਪਾਥੀਆਂ ਤਾਂ ਗਈਆਂ ਜੀ ਸਾਡੀਆਂ।
ਕੰਮ ਦੇਣ ਟਾਈਮ ਥੋੜਾ ਹੀ ਰਹਿ ਗਿਆ ਵਾਲਾ।
ਪਹਿਲਾਂ ਤਾਂ ਬਾਲ ਕਟਾ ਕੇ ਆਉਣਾ ਯਾਰ।
ਉਹ ਤੂੰ ਐ ਗੁਸ਼ ਮੁਸ਼ ਜੇ ਕਾਹਦਾ ਕਰ ਦਿੰਦੀ ਆ ਕੁੜੀਏ?
ਲੈ
ਹੁਣ ਗਗਨ ਦੇ ਪੈਰਾਂ ਦੀ ਨਿਕਲੀ।
ਉਹ ਤਾਂ ਲੰਘ ਵੀ ਗਈ।
ਉਧਰ ਨਹੀਂ।
ਓਏ ਮੂੰਹ ਮੈਨੂੰ ਦਿਸੀ ਨਹੀਂ।
ਦਿਸੀ ਜਾਂਦੀ, ਫੇਰ ਕੀ ਹੋ ਗਿਆ, ਤਾਂ ਲੰਘ ਹੀ ਗਈ। ਐਂ ਕਿਵੇਂ
ਅਸੀਂ ਦੋ ਜਣੇ ਉਦੋਂ ਦੇ ਲੱਗੇ ਆ, ਸਾਹ ਵੀ ਨਹੀਂ ਲੱਤਾ।
ਨੌਨ ਸਟਾਪ।
ਲੈ ਯਾਰ, ਤੇਰਾ ਦਿਲ ਜੇ ਦੋ ਸੈੱਟ ਕਰਾ ਕੇ ਲਿਆਉਂਦੀ।
ਲਚਕਾਓ।
ਲੈ ਚਕਾਣਾ ਓਏ।
ਇਹਦੇ ਵੀ ਉਹ ਭੂਖਾਂ ਵਾਲਾ ਗੰਢਾ।
ਲੋੜ ਹੀ ਨਹੀਂ, ਮੈਂ ਤੈਨੂੰ ਗੱਲ ਦੱਸਾਂ।
ਪਹਿਲਾਂ ਲਾਈ ਨਹੀਂ ਬਾਰੇ ਕਰ।
ਮੇਰੀ ਗੱਲ ਸੁਣ, ਲੋੜ ਹੀ ਨਹੀਂ ਪੈਸੇ ਤੇ ਅੱਗੇ ਕੀ ਕਰੀਏ?
ਤੁਸੀਂ ਘੱਟ ਪਾ ਦਿੰਦੇ ਹੋ, ਕਹਿੰਦੇ ਨੇ ਵੱਧ ਪਾ ਲਿਆ ਕਰ।
ਆਏ ਕਾਹਨੂੰ ਉੱਚਾ ਵਿਚਾਲੇ ਤੋਂ ਭਲਾਈ ਜਾਂਦੇ ਨੇ, ਸਾਈਡਾਂ ਤੋਂ ਇਕੱਠਣ ਵਿਹਲਾ ਪਿਆ ਹੁੰਦਾ।
ਵੀਡੀਓ 'ਚ ਕਲਿੱਪ ਬਣ ਗਈ।
ਹੋਰ ਉੱਥੇ ਤੇ ਚੜਦੀਆਂ ਸੀ
ਸਲੋਮੋ ਕਰਕੇ ਦਿਖਾਵਾਂਗੇ ਲੋਕਾਂ।
ਬਸ ਓਏ ਬਸ, ਇਹ ਵੀ ਡਿੱਗਣਗੇ।
ਉਹ ਸਾਈਡਾਂ ਤੋਂ ਇਕੱਠਾ ਨਹੀਂ ਭਰਦੇ, ਵਿਚਾਲੋਂ
ਪਾ ਦੋ ਸਵਾ।
ਸਾਈਡਾਂ ਤੇ ਹੀ ਭਰਦੇ ਆ।
ਚੁਬਾ ਲੱਗਦਾ।
ਸਾਈਡਾਂ ਤੋਂ ਭਰਦੇ ਕੀ ਹੈ, ਤੁਸੀਂ ਠੀਕ ਕਰੀ ਜਾਂਦੇ ਨੇ।
ਹੁਣ ਹਰੇਕ ਦੇ ਫਿਰਦੀ ਆ ਖੱਟਾ ਦੇ।
ਤੇਰੀ ਗੱਲ ਸਲੋਮੋ ਕਰਕੇ ਦਿਖਾਵਾਂਗੇ ਬਾਤੀ ਬਾਈ ਦੀ।
ਕੱਲ ਨੂੰ ਪਰਸੋਂ ਹੈ।
ਲੈ। ਤੇ ਮੈਂ ਆ ਕੇ ਆਟਾ ਗੁੰਦਾਂ ਦੀ ਇਹਨਾਂ ਦੇ ਹੋਰ ਚ ਤੇ ਆਟਾ ਗੁੰਦਾਂ ਦੀ ਦੋ ਬਰਾਤਾਂ ਨਾਲ ਸਾਰਾ ਕੰਮ।
ਲੈਣ।
ਆਹੋ, ਮੈਂ 1000 ਰੁਪਏ ਇੱਕ ਸੂਟ ਦੇ ਤਾਂ ਹਾਲੇ ਕਹਿੰਦੀ ਮੈਂ ਤਾਂ ਦਿਹਾੜੀ ਖੋਲਿਆ ਕਰੂੰਗੀ।
ਅੜੇ ਮੋਟੀਆਂ ਮੋਟੀਆਂ ਇਹਦੀਆਂ ਚੱਕ ਲੋ ਯਾਰ।
ਏ
ਮੈਂ ਫਿਰ।
ਓਏ, ਗੋਡੇ ਗਿੱਟੇ ਹੋ ਗਏ ਜਾਮ, ਮੇਰੇ ਤੋਂ ਤਾਂ ਤੁਰਿਆ ਹੀ ਨਹੀਂ ਜਾਂਦਾ।
ਹੂੰ।
ਇਹ ਤਾਂ ਭਰਤਾ। ਲਓ ਜੀ, ਵਾਟਰ ਠੰਡਾ ਠੰਡਾ। ਬਲੌਗ ਆਏ ਹੋਰ ਕੀ ਹੈ?
ਸਾਡੇ ਕਿਹੜਾ ਸਨਲਾਈਟ ਲੱਗੀ ਹੋਈ ਆ ਵੀ ਅਸੀਂ ਸੈਂਟ ਸੈੱਟ ਕੇ ਰੱਖਿਆ।
ਲੋਕ ਤਾਂ ਕਹਿੰਦੇ ਸੀ ਦਾਦੀ ਐਡੀ ਤਕੜੀ ਆ।
ਅਗਲਾ ਕਹੂਗਾ ਬੁੜੀਆਂ ਬਿਠਾ ਤਾਂ ਦੇ ਲੈ ਕਹੇ ਜੇ ਥਾਂ ਚ ਰੱਖੇ ਨੇ ਵੀਡੀਓ ਬਣਾਈ ਜਾਂਦੀ।
ਲੈ,
ਕਿਉਂ ਬਿਠਾ ਰੱਖਿਆ ਨੇ ਬੁੜੀਆਂ ਨੂੰ? ਚੰਗਾ ਕੋਠਾ ਪਾ ਕੇ ਦੇ ਰੱਖਿਆ ਤੇ ਹੋਰ ਕੀ ਆ।
ਕੋਠਾ ਮਾਰਤਾ ਬੁੜੀਆਂ ਦਾ ਚਿੜੀਆ ਘਰ।
ਚੀਨੀ ਜੋ ਬਾਥੀਆਂ।
ਐਡਾ ਸਿਰਾ ਕੋਠਾ ਪਾ ਕੇ ਦਿੱਤਾ ਹੋਇਆ ਤੁਹਾਨੂੰ।
ਚਿੜੀਆ ਘਰ ਆ ਬੁੜੀਆਂ ਦਾ।
ਲੈ ਬੇ।
ਤੇ ਚਿੜੀਆ ਘਰ ਆ ਬੁੜੀਆਂ ਦਾ ਇਹ।
ਆਏ।
ਇਹ ਡਿੱਗ ਗਈ ਸੀ, ਡਿੱਗ ਗਈ ਸੀ।
ਕਰ ਲੈਣੀ।
ਹਾਂ ਬਸ।
ਲੈ ਮੈਂ ਫੜਾਵਾਂ ਇੰਨੇ ਪਾਥੀਆਂ ਇਹਨੇ ਸਾਡਾ।
ਸਿਸਟਰ, ਤੂੰ ਫੜਾ ਦੇਂਗੀ ਬਾਥੀਆਂ?
ਦੇਖੋ, ਸਾਡਾ ਸਕੂਲ ਹੈ ਇਹ। ਪਹਿਲਾਂ ਸਾਡਾ ਇੱਥੇ ਸਕੂਲ ਹੁੰਦਾ ਸੀਗਾ ਪੁਰਾਣਾ।
ਸਾਡਾ ਨਹੀਂ, ਸਾਰੇ ਪਿੰਡ ਦਾ।
ਸਾਡਾ ਹੀ ਹੈ, ਜਦੋਂ ਸਾਡੇ ਪਿੰਡ ਦਾ ਹੈਗਾ, ਸਾਡਾ ਹੀ ਹੋ ਗਿਆ। ਤੇ ਹੁਣ ਇਹ ਇੱਥੇ ਬਣ ਗਿਆ ਕਲੱਬ, ਸਕੂਲ ਬਣ ਗਿਆ ਉੱਧਰ ਪਰਾਂ।
ਅੱਛਾ, ਉਹ ਗਾਹਾਂ ਗਾ ਉਧਰ ਹੈ ਨਾ।
ਉਹ ਕੋਠੇ ਜਿਹਦੇ ਮਗਰ ਆ ਸ਼ਾਇਦ।
ਆਓ ਸੀ ਆਪਣਾ ਗੁਰੂ ਘਰ।
ਯੈਸ, ਇਹ ਹੈ ਹਮਾਰਾ ਗੁਰਦੁਆਰਾ।
ਨਦੀ ਕਹਾ ਕਰ ਹਾਂ ਪੈ ਗਲਾ ਤੇ ਲੱਗਿਆ ਉਹ ਮਾਤਾ ਕਰ।
ਏ ਡਿੱਗੀ ਸੀ, ਡਿੱਗੀ ਸੀ।
ਕਰ ਆ ਫੜਾ ਦੇ ਮੋਟੇ ਮੋਟੀਆਂ ਦੇ ਸਾਰ ਸਾਰ।
ਤਾਂ ਹੀ ਤਾਂ ਕਹਿੰਦੀ ਚੱਲ ਨਿਬੜ ਗਿਆ, ਮੈਨੂੰ ਤਾਂ ਸੋਚ ਲੱਗੀ ਪਈ ਸੀ ਮੈਂ ਕਿਵੇਂ ਚੜਨਗੀਆਂ।
ਚੜਨ ਨੂੰ ਤਾਂ ਦੋ ਟਰਾਲੀਆਂ ਚੜਾ ਦੀਆਂ।
ਇਹ ਸਾਰੀਆਂ ਤਾਂ ਨਹੀਂ ਪੈਣੀਆਂ ਨਾ ਇਹ ਚ।
ਕੀ ਬੁੜੀਆਂ ਨੂੰ ਲਾਲਚ ਹੁੰਦਾ ਨਾ ਪਾਥੀਆਂ ਦਾ।
ਤੈਨੂੰ ਦੇਖ ਮਾਂ ਮੈਂ ਮਸਾਂ ਹਟਾਈ ਹੈ ਪੱਤਰੋਂ ਤੋਂ।
ਆਹ ਦੇਖ ਲੈ, ਇਹਨਾਂ ਨੇ ਦੇਖ ਲੈ ਕੋਠੇ ਤੇ, ਇਹਨਾਂ ਨੇ ਇਹ ਤਾਂ ਪਾਥੀ ਕੋਠੇ ਤੇ ਲੱਦਿਆ।
ਲੋਰੇ ਕੇ ਨਿਕਾ ਜੀ ਲਾਇਆ ਇੱਕ ਤਾਂ
ਤੇ ਛੋਟਾ ਜੀ ਗੁਹਾਰਾ ਲੱਗਿਆ।
ਇਹ ਐਤਕੀ ਇਹਨਾਂ ਨੇ ਉਹ ਪੱਕੇ ਥਾਂ 'ਚ ਹੀ ਪੱਥ ਲਿਆ।
ਪਰ ਤੇਰੇ ਨੇ ਮੈਂ ਦੋ ਤਾਂ ਉਹ ਭਰ ਗਈ ਸੀ ਬੋਰੇ ਤੇ ਜੜ ਭਰ ਗਿਆ।
ਹੁਣ ਲੋਕਾਂ ਦੇ ਘਰ ਘਟ ਰਹੇ ਨੇ, ਥੱਲੇ ਜਗ੍ਹਾ ਹੈ ਨਹੀਂ, ਕੋਠੇ ਤੇ ਹੀ ਚੱਕਦਾ ਕੰਮ ਬੁੜੀਆਂ ਨੇ ਹੁਣ।
ਲਿਆ ਪਰ ਕੀ ਕਰਨਾ, ਕੱਚੀ ਪਾਥੀ ਨਹੀਂ ਹੈਗੀ।
ਪਾਥੀਆਂ ਪਿੱਛੇ ਵੀ ਬੁੜੀਆਂ ਮਰੀ ਜਾਂਦੀਆਂ ਰਹਿੰਦੀਆਂ ਹਨਾ ਬੇਬੇ।
ਪਾਸੇ ਬਿਨਾਂ ਸਰਦਾ ਨਹੀਂ, ਮਰਦੀਆਂ ਨਹੀਂ।
ਪਾਥੀ ਗੋਹਾ ਤਾਂ ਬੁੜੀ ਦਾ ਉਹ ਹੈ।
ਇੱਕ ਵਾਰੀ ਯਾਦ ਆ ਇੱਥੇ ਆਪਣੇ ਬੇਬੇ ਸਕੂਲ ਦੇ ਚ ਰੌਲਾ ਜਿਹਾ ਪੈ ਗਿਆ ਸੀ, ਪਤਾ ਨੀ ਕਿਹਨੇ ਪਾਥੀਆਂ ਢਾਹ ਤੀਆਂ ਸੀ।
ਫਿਰ ਕਟਾਇਆ
ਬੁੜੀਆਂ ਹੀ ਲੜ ਪਈਆਂ ਬਈ ਇੱਥੇ ਵੀ ਸਾਡੀਆਂ ਪਾਥੀਆਂ ਢਾਹ ਤੀਆਂ।
ਪਾਹੀ ਤੇ ਬਾਬੇ ਕੋ।
ਤੇ ਵੀ ਵਿਚਾਰਾ ਫੇਮਸ ਕਰ ਦਿੰਦੇ ਆ।
ਆਹ ਸਾਰੀ ਕਹਿੰਦੀ
ਗੋਹਾ ਲਾਉਂਦੇ ਦਿਖਾਉਂਦੇ ਹੁੰਦੇ, ਕਿੰਨਾ ਸੋਹਣਾ ਗੋਹਾ ਲਾਉਂਦੀ ਬੁੜੀ
ਹਾਂ,
ਹੋਰ
ਬਾਹਰ।
ਪਹਿਲੇ ਬੁਣੀ ਜਾਵੇ ਬੁੜੀ ਬੁਲਾਈ ਸੋਹਣੀ ਮੇਰੇ ਵਰਗੀ।
ਹਾਂ, ਕੱਲ ਦੇਖੀ ਸੀ, ਮੈਂ ਵੀ ਦੇਖੀ ਸੀਗੀ ਉਹ।
ਕਹਿੰਦੇ ਮੇਰੇ ਵਰਗੀ
ਦੇਖ ਆਏ ਚਣ ਦਿੰਦੇ ਹੁੰਦੇ ਆ ਨਾ ਪਿੰਡਾਂ ਵਾਲੇ ਤਾਂ, ਪਾਥੀਆਂ ਵੀ ਸਾਂਭ ਸਾਂਭ ਰੱਖਦੇ ਆ।
ਪੀਣਾ ਤੇ ਬਦਾਮਿਆ ਆਹ ਪਿਆਜੀ ਲੈ।
ਅਸੀਂ ਤਾਂ ਪਾਥੀਆਂ ਵੀ ਪਿੰਡਾਂ ਵਾਲੇ ਸਾਂਭ ਸਾਂਭ ਰੱਖਦੇ ਆ ਭਾਈ।
ਹਾਂ,
ਜਿਹੜੀਆਂ ਬਚ ਗਈਆਂ ਬੇਬੇ ਉਹਦਾ ਕਹਿਰਾ ਲਾਵਾਂਗੇ।
ਨਾ ਇਹ ਪੂਰੇ ਸੁੱਕਣ ਜਾਣਗੀਆਂ ਜਦੋਂ ਕੋਈ ਆ ਜਾ ਕਰੂਗਾ ਮੀਂਹ ਕਣੀ
ਆਹ ਦੇਖ ਲੈ ਤੂੰ, ਕਿਸੇ ਸਾਡੇ ਉੱਥੋਂ ਤੱਕ ਕਿਸੇ ਦੇ ਬਲਦ ਨਹੀਂ, ਇਕੱਲੇ ਬਾਬੇ ਟੋਟੀ ਕੇ ਬਲਦ ਆ, ਉਹ ਖੜਾ ਨਾ।
ਦਿਖਾਤਾ।
ਰਹਿ ਨਹੀਂ ਲੱਗਦਾ ਆਏ ਗੋਦੇ ਕੇ
ਕਿਹਦੇ ਬਲਦ ਹੈ?
ਉਹਦੇ ਕੀ ਵਰਡ।
ਵਾਦਾ ਗੋਦੇ ਕੇ ਵਾਦਾ ਤੇ ਹੁਣ ਪਤਾ ਆਏ ਦੋ ਘਰ।
ਬਲਦ ਹੈਗੇ ਨੇ, ਮੈਂ ਤਾਂ ਦੇਖੀ ਇਹਨਾਂ ਦੇ।
ਹਾਂ ਹਾਂ, ਇਹਨਾਂ ਦੇ ਹਾਂ ਮੰਦੀ ਕੇ
ਆ ਇਹਨਾਂ ਦੇ। ਅੱਛਾ, ਇਹ ਬਲਦ ਤੇ ਲਿਆਉਂਦੇ ਨੇ ਆਹ।
ਨਹੀਂ
ਮੈਨੂੰ ਤਾਂ ਇਸੇ ਕਿਸੇ ਦੇ ਹੈ ਹੀ ਨਹੀਂ ਬਾਬੇ ਟੋਟੀ ਕਿਆਂ ਤੋਂ ਬਿਨਾਂ।
ਨਾ।
ਵਿਰਸਾ ਸਾਂਭੀ ਬੈਠੇ ਬਾਬੇ ਟੋਟੀ ਕੇ। ਤੇ ਲੋ ਜੀ, ਪਾਥੀਆਂ ਦਾ ਕੰਮ ਨਿਬੜ ਗਿਆ। ਦੇਖੋ ਸਾਂਭ ਸਫਾਈ ਕਰਤੀ ਮੈਂ, ਸੰਭਰਤਾ, ਬੱਠਲ ਭਰਤਾ, ਇੱਕ ਰੇੜੀ ਰਹਿ ਗਈ। ਪ੍ਰਭਵੀਰ ਜੀ ਹੋਰੀ ਗਏ ਹੋਏ ਆ ਰੇੜੀ ਲੈਣ ਉਹ, ਤੇ ਮੈਂ ਸਾਰਾ ਸੰਭਰਤਾ ਨੀਚੋਂ, ਉਹ ਹੁਣ ਆਪਾਂ ਰੇੜੀ ਚੋਂ ਕਰ ਦਾਂਗੇ, ਸਿੱਧੀਆਂ ਪਾਥੀਆਂ ਚ ਕਢਾ ਦਾਂਗੇ। ਸਾਰਾ ਓਕੇ ਕਰਤਾ ਕੰਮ। ਸੰਗਤਾਂ ਬੈਠੀਆਂ ਨੇ, ਚਾਹ ਪਾਣੀ ਬਣ ਰਿਹਾ, ਹੁਣ ਚਾਹ ਪੀ ਕੇ ਲੱਗਾਂਗੇ। ਇੱਕ ਬਸ ਆਹੀ ਰੇੜੀ ਸੀ ਇੱਕ।
ਹੋਰ ਆਉਣਾ।
ਨਾ ਨਾ ਇੰਨੀ।
ਗਰੀਬ ਜਾਣ ਮਾ ਰੇੜੀ ਤਾਂ ਮਾਸੇ ਹੁੰਦੀ ਵੀ ਨਹੀਂ।
ਫਾਸਟ ਫਾਸਟ।
ਲੋਕ ਕਹਿਣਗੇ ਹੁਣ ਇਹਨਾਂ ਦੇ ਭੈਣ ਦੀ ਪੈ ਗਿਆ ਪਾਥੀਆਂ।
ਮੇਰੀ ਗੱਲ,
ਪਾਥੀਆਂ ਦਾ ਬਲੌਗ ਪਾਤਾ।
ਪਾਥੀਆਂ ਹੀ ਚੱਕ ਰੱਖੀਆਂ ਲੋਕ ਕਹਿੰਦੇ ਆ।
ਪਾਥੀਆਂ ਦਾ ਤਾਂ ਪਊਗਾ। ਮੇਰੀ ਗੱਲ ਸੁਣ, ਬਿੱਟੂ ਦੇ ਹਿੱਸੇ ਦੀਆਂ ਛੱਡ ਦਿਓ ਚੰਗਾ ਰੇੜੀ 'ਚ, ਆਪੇ ਆ ਕੇ ਉੱਤੇ ਸਿੱਟ ਜੂਗਾ।
ਮੈਂ ਚੱਕੂ ਬਿੱਟੂ ਦੇ ਹਿੱਸੇ ਦੀ।
ਲੈ,
ਲੈ, ਇਹ ਉਦੋਂ ਹਮ ਉਹਦਾ
ਹੋਰ
ਸਪੋਰਟਿਵ ਸਪੋਰਟਰ ਹੈ ਇਹ।
ਸਪੋਰਟਿਵ।
ਚੱਕ ਚੱਕ ਲੱਖੋ।
ਉਹਨੇ ਐਂ ਕਿਹਾ ਸੀ, ਕਹਿੰਦਾ ਉਹ ਆਪਦੇ ਹਿੱਸੇ ਦਾ ਡੇਗੂ, ਮੇਰੇ ਹਿੱਸੇ ਦੀਆਂ ਮੈਂ ਡੇਗੂੰਗਾ, ਆਪੇ ਡੇਗੂ ਆ ਕੇ। ਬਿੱਟੂ ਤੇ ਚੁਕਾਵਾਂਗੇ ਹੁਣ ਦੇਖੀਏ। ਨਾਲੇ ਇੱਕ ਵੀਡੀਓ ਵਾਲੇ ਭਾਈ ਨੇ ਕਿਹਾ ਸੀ ਵੀ ਬਿੱਟੂ ਨੂੰ ਲਿਆਇਓ ਵਿੱਚ।
ਹਾਂ, ਵਧੀਆ ਕੰਮ ਕਰਦਾ ਲਿਆਵਾਂਗੇ, ਵਿਹਲੜ ਲਿਆ ਕੇ ਕੀ ਕਰਨਾ ਯਾਰ ਵਧੀਆ। ਐ ਵੀ ਕਹਿਣਗੇ
ਹਾਂ ਬੇਬੇ ਬੇਬੇ ਬੇਬੇ।
ਗਾਣਾ ਵੀ ਲਿਆਉਣ ਵਾਲਾ।
ਲੈ ਨਾਨਕੇ। ਦੇਖੋ, ਲੱਗਦਾ ਹੀ ਅਸੀਂ ਕੰਮ ਧੰਦਾ ਕੀਤਾ ਅੱਜ, ਗੋਹਾ ਪਾਥੀਆਂ ਸਿੱਟੀਆਂ ਨੇ।
ਹਾਂ, ਤੂੰ ਕਿਦਣ ਹੱਥ ਲਾਇਆ ਕਿਸੇ ਚੀਜ਼ ਤੇ?
ਕਿਉਂ ਐ ਬਣ ਗਏ ਟਿਪ ਟੌਪ। ਤੇ ਹੁਣ ਅਸੀਂ ਚੱਲੇ ਆਂ ਨਾਨਕੇ, 2 ਵੱਜ ਗਏ, 4 ਵਜੇ ਨੂੰ ਘਰੇ ਹੋਵਾਂਗੇ, ਹੱਥ ਲਾ ਕੇ ਮੁੜਾਂਗੇ।
ਤੇ ਡੈਡੀ ਕਹਿੰਦਾ ਇਨਵਰਟਰ ਲੈ ਜਾ।
ਹਮ ਚੱਲੇ ਹੈ ਨਾਨਕੇ। ਹਾਂਜੀ, ਤੇ ਹੈਗਾ ਸੀਗਾ ਆਪਣਾ ਅੱਜ ਦਾ ਵਲੌਗ ਤੇ ਆਪਾਂ ਸਾਰੀਆਂ ਪਾਥੀਆਂ ਚੜ੍ਹਾਤੀਆਂ ਸੀਗੀਆਂ। ਉਹ 2 ਘੰਟੇ ਦੇ ਵਿੱਚ ਚੜ੍ਹਾਤੀਆਂ ਸੀਗੀਆਂ, 2-2.5 ਘੰਟੇ ਲੱਗੇ ਸੀਗੇ ਵੈਸੇ। ਤੇ ਮੁੜ ਕੇ ਆਪਾਂ ਨਾਨਕੇ ਵੀ ਵਾਗੇ ਸੀਗੇ ਤੇ ਦੇਖ ਕੇ ਲੱਗਦਾ ਨਹੀਂ ਸੀ ਵੀ ਆਪਾਂ ਕੋਈ ਕੰਮ ਕੁੰਮ ਕਰਕੇ ਗਏ ਆ, ਹਨਾ। ਤੇ ਨਾਨਕੇ ਵਾਲਾ ਵਲੌਗ ਆਪਾਂ ਲੈ ਕੇ ਆਵਾਂਗੇ ਕੱਲ ਨੂੰ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਬਾਕੀ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ ਗਾ, ਉਸ ਤੇ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਬਾਇਓ ਦੇ ਵਿੱਚ ਵੀ, ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਲਿੰਕ ਲਾਏ ਹੋਏ ਆ। ਤੇ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।